ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਿਹਾ ਕੁਝ ਕੁ ਬੰਦਿਆਂ ਬਾਰੇ, ਜਿਹੜੇ ਬਾਰ-ਬਾਰ ਆਪਣੇ ਪਿੰਡ ਦੀਆਂ ਤਾਰੀਫਾਂ ਕਰਦੇ ਨੇ। ਸਾਡੇ ਪਿੰਡ 'ਚ ਤਾਂ ਬਹੁਤ ਹੀ ਵਧੀਆ ਪਾਰਕ ਬਣੇ ਹੋਏ ਨੇ। ਸਾਡਾ ਪਿੰਡ ਤਾਂ ਚਾਰ ਚੁਫੇਰਿਓਂ ਵਧੀਆ ਪੱਕਾ ਗਾ, ਭੋਰਾ ਵੀ ਕਿਸੇ ਪਾਸੇ ਪਾਣੀ ਨਹੀਂ ਖੜ੍ਹਦਾ। ਸਾਡੇ ਪਿੰਡ ਦੀ ਤਾਂ ਪੰਚਾਇਤ ਵੀ ਬਹੁਤ ਹੀ ਵਧੀਆ। ਸਾਡੇ ਪਿੰਡ ਤਾਂ ਸਰਪੰਚ ਦੇ ਪੁੱਛੇ ਬਿਨਾਂ ਪੁਲਿਸ ਵੀ ਪੈਰ ਨਹੀਂ ਰੱਖਦੀ ਸਾਡੇ ਪਿੰਡ 'ਚ। ਸਾਡੇ ਤਾਂ ਕੋਈ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ, ਨਸ਼ਾ ਵੇਚਣ ਦੀ ਗੱਲ ਤਾਂ ਦੂਰ ਰਹਿ ਗਈ। ਮੈਨੂੰ ਨਹੀਂ ਲੱਗਦਾ ਵੀ ਸਾਡੇ ਪਿੰਡ ਵਰਗਾ ਕੋਈ ਹੋਰ ਲਵੇ ਲਾਉਣੇ ਪਿੰਡ ਹੋਊਗਾ। ਕਦੇ ਵੀ ਆਪਣੇ ਪਿੰਡ ਬਾਰੇ ਮੇਰੇ 'ਚ ਮੈਂ ਨਹੀਂ ਆਈ। ਜਿਹੇ ਜਿਹਾ ਵੀ ਹੈਗਾ ਮੇਰਾ ਪਿੰਡ ਵਧੀਆ ਗਾ, ਜਿਹਦੇ ਵਿੱਚ ਮੈਂ ਟਾਈਮ ਕੱਢ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਪਿੰਡ ਵਰਗਾ ਹੋਰ ਕੋਈ ਪਿੰਡ ਨਹੀਂ। ਇਹ ਤਾਂ ਹਰ ਪਿੰਡ ਦੇ ਵਿੱਚ ਬੰਦੇ ਮਾੜੇ ਵੀ ਹੁੰਦੇ ਨੇ, ਬੰਦੇ ਚੰਗੇ ਵੀ ਹੁੰਦੇ ਨੇ। ਜਿਹੇ ਜਿਹਾ ਵੀ ਹੈਗਾ ਮੇਰਾ ਪਿੰਡ ਵਧੀਆ। ਜਿੰਨੇ ਵੀ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦੇ ਨੇ, ਸਾਰੇ ਹੀ ਪਿੰਡ ਵਾਲੇ ਮਿਲ ਕੇ ਪਿਆਰ ਸਤਿਕਾਰ ਦੇ ਨਾਲ ਮਨ ਮਨਾਉਂਦੇ ਨੇ। ਔਖੇ ਟਾਈਮ ਇੱਕ ਦੂਜੇ ਦੇ ਭੱਜ ਕੇ ਨਾਲ ਖੜ੍ਹਦੇ ਨੇ। ਖੜ੍ਹਨਾ ਵੀ ਚਾਹੀਦਾ, ਕਿਉਂਕਿ ਜੇ ਪਿੰਡ ਨਹੀਂ ਨਾਲ ਖੜੂਗਾ ਤਾਂ ਬਾਹਰਲਾ ਬੰਦਾ ਕਿਵੇਂ ਖੜੂਗਾ? ਇਹੀ ਗੱਲਾਂ ਕਰਕੇ ਮਿੱਤਰੋ ਪਿੰਡ ਨੂੰ ਜਾਣਿਆ ਜਾਂਦਾ। ਜੇ ਮੇਰੀ ਗੱਲਬਾਤ ਵਧੀਆ ਲੱਗੀ ਸੋਨੂੰ ਤਾਂ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ।